ਕੀ ਹੋਇਆ? ਕੀ ਹੋਇਆ? ਕੀ ਹੋਇਆ? ਕੀ ਹੋਇਆ?
ਝੂਠੇ ਕੇਸ, ਝੂਠੇ ਕੇਸ, ਝੂਠੇ ਕੇਸ,
ਵਾਪਸ ਲਓ, ਝੂਠੇ ਕੇਸ ਵਾਪਸ ਲਓ, ਝੂਠੇ ਕੇਸ ਵਾਪਸ ਲਓ।
ਕਿਹੜੀ ਭੰਡਾਰੀ, ਕਿਹੜੀ ਭੰਡਾਰੀ, ਕਿਹੜੀ ਭੰਡਾਰੀ?
ਹਾਏ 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 ਹਾਏ।
ਭੰਡਾਰੀ ਇੱਧਰ ਆ ਜਾਓ।
ਇਹ ਹੋਏ ਹੈ, ਹੋਏ ਹੋਏ ਹੈ, ਅਸੀਂ ਵੀ ਸਾਫ ਹੋਏ ਲੈ ਸਾਨੂੰ ਖੁਦ ਉਹਨਾਂ ਨੇ ਡਰ ਗਈ ਸੀ, ਸਾਨੂੰ ਕੱਢੋ ਬਾਹਰ, ਉਹਨਾਂ ਡਰ ਕੇ ਅੰਦਰ
ਇਹ ਆਪ ਨਹੀਂ ਹੋਏ, ਇਹ ਪਲੈਨਿੰਗ ਹੈ ਸਾਰੀ, ਤੁਹਾਨੂੰ ਪਤਾ ਪਲੈਨਿੰਗ ਹੈ, ਇਹ ਤੁਹਾਨੂੰ ਵੀ ਪਤਾ, ਇਹਨੂੰ ਵੀ ਪਤਾ ਵਾ।
ਤੁਹਾਨੂੰ ਵੀ ਪਤਾ
ਇਹ ਪਲੈਨਿੰਗ ਹੈ ਸਾਰੀ। ਮਿੰਟ ਚ ਗੋਲੀ ਵੱਜੀ, ਮਿੰਟ ਚ ਸਾਰੇ ਇਕੱਠੇ ਹੋ ਗਏ ਨੇ।
ਅਸੀਂ ਪਾਉਣਾ ਰੌਲਾ ਕਿੰਨਾ ਪਾਵਾਂਗੇ? ਕੱਢੋ ਕੁੱਤੇ ਨੂੰ ਬਾਹਰ। ਸਾਡਾ ਬੰਦਾ ਬੇਕਸੂਰ ਫੜਿਆ ਹੋਇਆ। ਕੋਈ ਗੱਲ ਨਹੀਂ, ਮੈਂ ਕਿਹਾ ਜੀ ਕੋਈ ਗੱਲ ਨਹੀਂ, ਉਹ ਸਾਨੂੰ ਨੇ
ਘਰੋਂ ਲੈ ਕੇ ਆਏ ਨੇ, ਘਰ ਬੈਠੇ ਉਹਨੂੰ ਲੈ ਕੇ ਆਏ ਨੇ।
ਉਹਦੇ ਕਿੱਥੇ ਨਾਲ ਬੈਠੇ ਉਹਨੂੰ ਲੈ ਕੇ ਆ ਗਏ। ਵੀਰ ਸਿੰਘ ਕੀ ਕਹਿ ਲੈ ਕੇ ਆਏ ਨੇ ਘਰੋਂ, ਮੇਰੇ ਕੋਲੋਂ ਬੈਠਾ ਹੋਇਆ ਸਾਰੇ ਬਹੁਤ ਬਾਰੇ ਮੁਹੱਲੇ ਦਾ, ਤੈਨੂੰ ਜਾਣਾ ਪੈਣਾ ਕਿ ਮੁਹੱਲੇ 'ਚ ਵਾਰਦਾਤ ਹੋਈ ਹੈ। ਉਹ ਉੱਠ ਕੇ ਤੁਰ ਪਏ ਇਹਨਾਂ ਦੇ ਨਾਲ। ਉਹਨੂੰ ਬਾਅਦ 'ਚ ਪਤਾ ਲੱਗਿਆ ਕਿ ਇੱਥੇ ਗੋਲੀ ਚੱਲੀ ਸਾਡਾ।
ਹੈਂਡੀਕੈਪ ਨੇ, ਉਹ ਦੇਖੋ ਧੁੱਪ ਦੇ ਵਿੱਚ ਬੈਠੇ ਆ, ਕੋਈ ਕਰੋ ਤੁਹਾਡੀ ਵੀ ਤੁਹਾਡੇ ਵੀ ਮਾਤਾ ਹੋਣਗੇ, ਕੋਈ ਬਜ਼ੁਰਗਾਂ ਦੀ ਦੇਖੋ ਧੁੱਪ ਦੇ ਵਿੱਚ ਬੈਠੇ।
ਇੱਕ ਮਿੰਟ, ਮੇਰੀ ਗੱਲ ਸੁਣੋ ਤੁਸੀਂ ਪਹਿਲਾਂ। ਇੱਕ ਮਿੰਟ ਜੀ, ਇੱਕ ਮਿੰਟ।
ਕੋਈ ਨਹੀਂ ਬੋਲੇ।
ਤੁਸੀਂ ਮੇਰੀ ਗੱਲ ਸੁਣੋ ਪਹਿਲਾਂ। ਗੱਲ ਇਹ ਆ, ਤੁਸੀਂ ਦੋਨਾਂ ਚੋਂ ਇੱਕ ਗੱਲ ਪਹਿਲਾਂ ਸਿਲੈਕਟ ਕਰ ਲਓ ਵੀ ਤੁਸੀਂ ਮੇਰੇ ਨਾਲ ਗੱਲ ਕਰਨੀ ਹੈ ਤੇ ਕੋਈ ਆਪਾਂ ਪ੍ਰੋਬਲਮ ਦਾ ਹੱਲ ਕੱਢਣਾ। ਉਹ ਮੇਰੀ ਗੱਲ ਸੁਣੋ ਇੱਕ ਮਿੰਟ, ਮੈਂ ਪ੍ਰੋਬਲਮ ਦਾ ਹੱਲ ਕੱਢਣਾ ਹੈ ਕਿ ਰੌਲਾ ਰੱਪਾ ਹੀ ਪਾਈ ਜਾਣਾ?
ਹੋਰ ਸੁਣ ਲਓ, ਚੁੱਪ ਕਰੋ।
ਫਿਰ ਫਿਰ ਧਰਨਾ ਧੁਰਨਾ ਲਾ ਦਿਓ, ਉਧਰੋਂ ਆਪਾਂ ਗੱਲ ਕਰ ਬੈਠ।
ਚਲੋ ਆਇਓ ਸਰ।
ਤਾਂ ਆਪਸ ਉਹਨੇ ਪਿੱਛੇ ਦੇ ਗੇਟ ਦੇ ਉੱਤੇ ਦੋ ਗੱਲਾਂ ਹੁੰਦੀਆਂ ਨੇ। ਇਹ ਉਹਨਾਂ ਦਾ ਸਰਕਾਰੀ ਮਕਾਨ ਤੇ ਹੈ ਨਹੀਂਗਾ, ਸਰਕਾਰੀ ਮਕਾਨਾਂ ਦੀਆਂ ਗੱਲਾਂ ਹੋਰ ਹੁੰਦੀਆਂ, ਇਹ ਉਹਨਾਂ ਦਾ ਆਪਣਾ ਪ੍ਰਾਈਵੇਟ ਆਪਣਾ ਬਣਾਇਆ ਹੋਇਆ ਮਕਾਨ ਹੈ। ਕਰੀ ਜੀ ਜਾ ਤੂੰ ਚੁਕਾ ਕੇ ਫਿਰ ਆ, ਤੂੰ ਮੇਰਾ ਪੁਰਾਣਾ ਵਾਕਾ ਕੋਈ ਨਹੀਂ, ਚੁਕਾ ਕੇ ਮੇਰੇ ਕੋਲ ਆ ਯਾਰ। ਪਹਿਲਾਂ ਉੱਥੋਂ ਉਹ ਚੁਕਾ ਕੇ ਫਿਰ ਆ ਮੇਰੇ ਕੋਲ। ਹੁੰਦਾ ਨਾ ਕੋਈ ਗੱਲ ਨੂੰ ਤਾਂ ਹੀ ਕਰ ਸਕਦਾ ਹੁੰਦਾ ਹੈ ਕਿ ਜਦੋਂ ਮੈਂ ਤਾਂ ਹੀ ਉਹਨੂੰ ਭੇਜਿਆ ਵੀ ਆਪਣਾ ਧਰਨਾ ਉਹ ਚੁਕਾ ਉਹ ਚੁਕਾ ਦਿਓ ਜੀ ਉੱਥੋਂ।
ਤੇ ਮੇਰੇ ਬੱਚੇ ਨੂੰ ਮੇਰੇ
ਪਹਿਲਾਂ ਤੇ ਸਾਰਿਆਂ ਨਾਲੋਂ ਪਹਿਲੀ ਗੱਲ ਤੇ ਇਹ ਹੈ ਵੀ ਤੁਸੀਂ ਬਹੁਤ ਬਜ਼ੁਰਗ ਹੋ, ਮੇਰੀ ਮਾਵਾਂ ਵਰਗੀ ਹੈ ਤੂੰ। ਤੇ ਮੇਰੀ ਮੈਂ ਮੈਂ ਤਾਂ ਕਹਿੰਦਾ ਤੂੰ ਮੇਰੀ ਮਾਵਾਂ ਵਰਗੀ ਹੈ, ਮੈਂ ਤੈਨੂੰ ਹੋਰ ਅਹੁਦਾ ਵੱਡਾ ਵੱਡਾ ਦਿੱਤਾ ਵੀ ਆਪਣਾ ਮਾਵਾਂ ਵਰਗੀ ਹੈ, ਕੋਈ ਗੱਲ ਨਹੀਂ।
ਮੈਂ ਤਾਂ ਤੁਹਾਨੂੰ ਪੁੱਤਰ ਕਰਕੇ ਹੀ ਹੈ।
ਜਿਹੜੀ ਕੋਈ ਜਿਹੜੀ ਤੇ ਜਿਹੜੀ ਜਿਹੜੀ ਤੁਹਾਡੀ ਡਿਫੀਕਲਟੀ ਹੈ ਤੁਹਾਨੂੰ ਦਿੱਤੀ ਹੈ ਵੀ ਤੁਹਾਡੀ ਅਸੀਂ ਡਿਫੀਕਲਟੀ ਸੁਣਨ ਨੂੰ ਤਿਆਰ ਹੈ ਵੀ ਬਸ ਇਹੀ ਕਹਿੰਦੇ ਆਪਾਂ ਬਸ।
ਉਹ ਵੀ ਤੁਹਾਡਾ thank you ਹੈ, ਤੁਹਾਡਾ ਸ਼ੁਕਰੀਆ।
ਤਾਂ ਜਿਹੜੀ ਡਿਫੀਕਲਟੀ ਸੁਣਨ ਨੂੰ ਤਿਆਰ ਹੈ, ਪਰ ਬਾਈ ਚਾਂਸ ਨਾ, ਜਸਟ ਬਾਈ ਚਾਂਸ ਸੀਗਾ ਕਿ ਉਹ ਗੱਲ ਅੱਛਾ ਫੇਰ
ਤੇ ਰੋਟੀ ਖਾਣ ਲੱਗੇ, ਵਹੁਟੀ ਨਾਲ ਰੋਟੀ ਦੇ ਇਹਨੇ ਨੂੰ ਨਾ ਥੱਲੇ ਰੋਲਾ ਪੈ ਗਿਆ, ਘਰ ਤੋਂ ਥੋੜੀ ਦੂਰ ਹੈਗਾ ਮੈਂ, ਰੋਲਾ ਪੈ ਗਿਆ, ਕਿਸੇ ਗੋਲੀ ਮਾਰਤੀ, ਗੋਲੀ ਮਾਰਤੀ, ਸਾਨੂੰ ਪਤਾ ਨਹੀਂ ਲੱਗਾ। ਇੱਕਦਮ ਵੀ ਨਾ ਇਹਨਾਂ ਨੇ ਪਲਾਨ ਬਣਾਇਆ ਸੀ ਇਦਾਂ ਦਾ। ਉਸੇ ਵੇਲੇ ਪੁਲਿਸ ਆ ਗਈ, ਬੜੀ ਪੁਲਿਸ ਆ ਗਈ। ਉਹਨਾਂ ਨੇ ਆ ਕੇ ਬੂਹਾ ਖੜਕਾਇਆ, ਆਪਣੀ ਵਹੁਟੀ ਨਾਲ, ਬੂਹਾ ਦੇ ਖੋਲ, ਕੌਣ ਆਇਆ, ਬੂਹਾ ਖੋਲ।
ਇਹ ਗਵਾਹ ਖੜੇ ਆ ਜੀ ਲਿਜਾਣ ਵਾਲੇ ਨਾਲ ਆ ਖੜੇ, ਨਾਲੇ ਲੈ ਕੇ ਇਹੀ ਆਏ ਸੀ ਸਾਡੇ ਘਰ।
ਐ ਐ ਆ ਐ ਬੂਹਾ ਖੋਲ
ਚਲੋ ਅੱਛਾ ਕੋਈ ਨੀ, ਕੋਈ
ਹਾਂਜੀ,
ਦਿੱਤਾ, ਬੂਹਾ ਖੋਲ ਦਿੱਤਾ, ਬੂਹਾ ਖੋਲ ਦਿੱਤਾ।
ਕੋਈ ਨੀ, ਮਾਤਾ ਜੀ ਨੂੰ ਗੱਲ ਸੁਣ ਲਓ, ਉਹ ਮਾਤਾ ਜੀ ਆਪਣੀ ਦੱਸ ਦੇਣ।
ਅੱਛਾ, ਬਾਕੀ ਸਾਰੇ ਬਾਹਰ ਖੜੇ, ਤਿੰਨ ਬੰਦੇ ਅੰਦਰ ਆਏ ਨੇ, ਉਹਨਾਂ ਨੂੰ ਬਿਠਾਇਆ, ਮਾਂ ਨਾਲ ਦਰ ਦਿੱਤਾ ਵੇ, ਉਹਨਾਂ ਦੇ ਵਾਕਫ ਸਨ, ਉਹਨਾਂ ਹੱਥ ਬੁਲਾਇਆ ਵੇ, ਕੱਚਾ ਬਨੈਣ ਪਾਇਆ ਨਾ ਬੇਟਾ, ਕੱਚਾ ਬਨੈਣ ਪਾਇਆ, ਸੁੱਤੇ ਨੂੰ ਉਠਾ ਲਿਆ ਤੇ ਬਾਹਰ ਲੈ ਕੇ ਆਇਆ। ਨੇ ਕਾਲੇ ਤੇਰੇ ਮਹੱਲੇ ਏਡੀ ਵਾਰਦਾਤ ਹੋ ਗਈ। ਆਂਦਾ ਮੈਨੂੰ ਨਹੀਂ ਪਤਾ, ਮੈਂ ਨਾ ਥੱਕਿਆ, ਸ਼ੂਗਰ ਦਾ ਮਰੀਜ਼ ਏ, ਉਹਦੀਆਂ ਲੱਤਾਂ ਦੁਖਦੀਆਂ ਨੇ, ਲੱਤਾਂ ਦੁਖਦੀਆਂ ਤੇ ਉਹ ਨਾ ਸ਼ਾਮੀ ਬ- ਲੰਮਾ ਆ ਕੇ ਪੈ ਜਾਂਦਾ ਟਾਈਮ ਨਾਲ। ਲੰਮਾ ਪਿਆ ਤੇ ਇਹਨਾਂ ਉਠਾਇਆ ਤੇ ਉਹ ਆ ਗਿਆ ਬਾਹਰ, ਹੱਥ ਤੇ ਮਿਲਾਇਆ, ਬਹਿ ਗਿਆ। ਇਹਦੇ ਵਿੱਚ ਨਾ ਇਹ ਆਂਦੇ ਨੇ ਤੁਹਾਡੇ ਮਹੱਲੇ ਏਡੀ ਵਾਰਦਾਤ ਹੋਈ, ਚਲੋ ਮੇਰੇ ਨਾਲ। ਨਾਲ ਆ ਗਿਆ, ਉੱਠ ਕੇ ਉਹਨੇ ਸੂਟ ਪਾ ਲਿਆ ਤੇ ਆ ਗਿਆ ਬਾਹਰ। ਬਾਹਰ ਆਇਆ, ਇਹ ਨਾਲ ਲੈ ਕੇ ਚਲੇ ਗਿਆ। ਮੁੜ ਕੇ ਅੱਜ ਤੱਕ ਮੈਨੂੰ ਦਾ ਮੂੰਹ ਨਹੀਂ ਦਿਖਾਇਆ।
ਅੱਛਾ ਜੀ,
ਦੱਸੋ ਜੀ, ਇੱਕ ਉਸੇ ਵੇਲੇ ਕੱਢ ਕੇ ਦੇ ਦਿੱਤੀ ਹੈ ਨਾ।
ਇਹਨਾਂ ਨੇ ਪਿਸਟਲ ਮੰਗੀ, ਇਹਨਾਂ ਨੇ ਉਸੇ ਵੇਲੇ ਕੱਢ ਕੇ ਸਿੱਟੀ ਆ। ਇਹਨਾਂ ਪਿੱਛੋਂ ਗੋਲੀਆਂ ਪੂਰੀਆਂ ਸੀ ਉਦੋਂ।
ਉਹਨਾਂ ਉਹਨਾਂ ਪਿਸ ਉਹਨਾਂ ਕੇ ਦਰ ਗਿਣ ਲਈਆਂ ਗੋਲੀਆਂ, ਛੇ ਵਿੱਚੋਂ ਪੂਰੀਆਂ ਨਿਕਲੀਆਂ। ਪੁੱਛ ਲਓ ਮੂੰਹ ਤੇ ਖੜੇ ਨੇ, ਮੈਂ ਕੋਈ ਝੂਠ ਨਹੀਂ ਮਾਰਦੀ। ਮੈਂ ਝੂਠ ਵਾਲੇ ਦੇ ਨਾ ਰੱਬ ਤੋਂ ਡਰਨੀ ਆ, ਕੋਈ ਪੁੱਤਰ ਮੇਰਾ ਇਨਸਾਫ ਕਰੇਗਾ, ਤੁਸੀਂ ਕਰੋਗੇ ਜਾਂ ਉਹ ਕਰੇਗਾ, ਉਹਦੇ ਤੇ ਇਨਸਾਫ ਵਾਲਾ।
ਹੈਲੋ, ਆ ਪਹਿਲਾਂ ਪਾਣੀ ਪੀਓ।
ਬੇਕਸੂਰੇ ਬੱਚੇ ਫੜੇ।
ਮੈਂ ਪੀ ਲਓ ਥੋੜਾ ਚਾਹੀਏ ਪਾਣੀ ਪੀ ਲਓ,
ਪੀ ਲਓ ਦੋ ਘੁੱਟ ਪਾਣੀ, ਕੋਈ ਨਹੀਂ, ਪੀ ਲਓ
ਹਾਂਜੀ ਦੱਸੋ ਜੀ,
ਪਾਣੀ ਪੀ, ਪਾਣੀ।
ਪਾਣੀ, ਪਾਣੀ ਪੀ ਲਓ।
ਅਸੀਂ ਬੰਦੇ ਨੇ ਅਸੀਂ ਕੀ ਬੰਦੇ ਦਾ ਕੀ ਕਸੂਰ ਕੀਤਾ
ਉਹਨਾਂ ਨੂੰ ਦਿੱਤਾ ਸੀ ਪੂਰਾ।
ਸਰ, ਜਿਨ੍ਹਾਂ ਨੇ ਬਿਆਨ ਦਿੱਤੇ ਉਹਨਾਂ ਤੇ ਤਿੰਨ ਬੰਦੇ ਸੀ, ਉਹਨਾਂ ਨੂੰ ਦੇਖੋ, ਉਹਨਾਂ ਨਾਲ ਇੱਕ ਬੰਦਾ ਨਹੀਂ ਬਹਿ ਸਕਦਾ, ਮੋਟਰਸਾਈਕਲ ਹੋਵੇ।
ਸੀ ਬੰਦੇ ਦਾ? ਮੋਟਰਸਾਈਕਲ ਬਾਈ, ਤਿੰਨ ਬੰਦੇ ਮੋਟਰਸਾਈਕਲ ਤੇ ਬੈਠ ਕੇ ਦੱਸ ਸਾਡਾ ਬੰਦਾ ਬੇਕਸੂਰ ਹੈ ਜੀ।
ਜਿੰਨੀਆਂ ਤੁਸੀਂ ਜਿੰਨੀਆਂ ਤੁਸੀਂ
ਸੁਣ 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 ਸੁਣ, ਇੱਕ ਮਿੰਟ, ਇੱਕ ਮਿੰਟ ਗੱਲ ਕਰੋ।
ਗੱਲ ਕਰ ਰਿਹਾ ਮੈਂ, ਦੂਸਰਾ ਨਾ ਬੋਲੋ
ਇੱਕ ਮਿੰਟ,
ਦੋ ਮਿੰਟ ਚੁੱਪ ਕਰ ਜਾ ਸਾਰੇ, ਚੁੱਪ ਕਰੋ ਸਾਰੇ।
ਕਿਉਂਕਿ ਜਿਹੜੀ ਗੱਲ ਤੇ
ਜਿਨ੍ਹਾਂ ਨੇ
ਹਾਂ ਯਾਰ ਬੰਦਾ
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਇਹਨਾਂ ਨੇ ਬਿਠਾਇਆ ਸੀ ਜਿਹਨੂੰ ਗੋਲੀ ਲੱਗੀ।
ਹਾਂਜੀ ਵੀ ਕੀ ਹੋਇਆ ਕੀ ਸੀ ਉਦੋਂ?
ਉਸ ਦਿਨ ਇਹ ਹੋਇਆ ਜੀ, ਬੱਚਾ ਮੇਰਾ ਅੰਦਰ ਰੋਟੀ ਖਾਣ ਲੱਗਾ ਹੈ, ਖਾਣ ਲੱਗਾ ਜੇ ਖਾਂਦਾ ਨਹੀਂ ਸੀ ਪਿਆ, ਖਾਣ ਲੱਗਾ, ਬਹੁਤ ਦੀ ਸਬਜ਼ੀ ਗਰਮ ਕਰਨ ਗਈ ਹੈ। ਨਾ ਫੋਨ ਆ ਗਿਆ ਤੇ ਫੋਨ ਤੇ ਗੋਲੀ ਮਾਰ ਦਿੱਤੀ। ਮੈਨੂੰ ਦੱਸਿਆ, ਮੈਂ ਨਾ ਥਾਣੇ ਤੇ ਇੰਝ ਹੀ ਹੋ ਗਈ। ਉਸ ਤੋਂ ਬਾਅਦ ਪਤਾ ਕੀ ਹੋਇਆ? ਨਾਲ ਹੀ ਪੁਲਿਸ ਆ ਗਈ, ਮਿੰਟ ਦੇ ਵਿੱਚ ਪੁਲਿਸ ਆ ਗਈ। ਉਹਨਾਂ ਨੇ ਅੱਗੇ ਦਰਵਾਜ਼ਾ ਖੜਕਾਇਆ, ਉਹ ਵਹੁਟੀ ਕਹਿੰਦਾ ਬੂਹਾ ਖੋਲ, ਬਾਹਰ ਕੋਈ ਆਇਆ, ਬੂਹਾ ਖੋਲ। ਉਹ ਬੂਹਾ ਖੋਲਣ ਚਲੀ ਗਈ, ਬੂਹਾ ਖੋਲਣ ਚਲੀ ਗਈ, ਅੰਦਰ ਸਾਰੀ ਪੁਲਿਸ ਆ ਗਈ। ਉਹ ਰੋਡ ਖੜੀ ਹੋ ਗਈ ਤੇ ਅੰਦਰ ਉੱਪਰ ਚਲੇ ਜਾ, ਕਮਰੇ ਦੇ ਵਿੱਚ ਚਲੇ ਜਾ। ਉਹਨਾਂ ਨੂੰ ਦਿਖਾਤਾ, ਉਹਨਾਂ ਨੂੰ ਪਾਣੀ ਪੂਣੀ ਪਿਲਾਇਆ, ਪਾਣੀ ਪਿਲਾ ਕੇ ਅੰਦਰ ਕਾਲੇ ਬੱਚਾ ਤੇਰੇ ਨਾਲ ਘਰ ਵਾਰਦਾਤ ਹੋ ਗਈ ਏ, ਤੇਰੇ ਮੁਹੱਲੇ 'ਚ ਵਾਰਦਾਤ ਹੋ ਗਈ, ਤੂੰ ਕੀ ਘਰ ਬੈਠਾ? ਆਂਦਾ ਮੈਨੂੰ ਨਹੀਂ ਪਤਾ। ਅੱਛਾ, ਉਹ ਪਾਸੇ ਦੇ ਉੱਥੇ ਬੈਠੇ, ਉੱਥੇ ਜਾ ਕੇ ਸੋਫੇ ਤੇ ਬਹਿ ਗਿਆ। ਜਾ ਕੇ ਉਹਨੂੰ ਕਹਿੰਦੇ ਨੇ ਚੱਲ ਫਿਰ ਸਾਡੇ ਨਾਲ ਚੱਲ, ਵਾਰਦਾਤ ਹੋਈ ਏ, ਸਾਡੇ ਨਾਲ ਚੱਲ। ਉਹਦਾ ਉਹਨੇ ਸੂਟ ਪਾ ਲਿਆ, ਉੱਠ ਕੇ ਪਾ ਕੇ ਨਾਲ ਚਲਾ ਗਿਆ। ਨਾਲ ਲੈ ਗਏ ਨੇ, ਉਹਨਾਂ ਨੇ ਸਾਰੇ ਪਾਸੇ ਘੁਮਾਇਆ। ਪਹਿਲੇ ਇੱਕ ਨੰਬਰ ਚੌਂਕੀ ਲੈ ਗਏ ਨੇ, ਫਿਰ ਮਕਸੂਦਾ ਮਤਲਬ ਕਿਹੜੀ ਚੌਂਕੀ ਹੈ, ਉੱਥੇ ਲੈ ਗਏ ਨੇ। ਉੱਥੋਂ ਫਿਰ ਇਹ ਘੁਮਾਉਂਦੇ ਘੁਮਾਉਂਦੇ ਨਾ ਇਹਨੂੰ ਤਿੰਨ ਨੰਬਰ ਚੌਂਕੀ ਲੈ ਗਏ। ਇਹਨਾਂ ਸਾਰੀ ਰਾਤ ਨਹੀਂ ਦੱਸਿਆ ਸਾਨੂੰ ਵੀ ਤਿੰਨ ਨੰਬਰ ਚੌਂਕੀ ਹੈ। ਤਿੰਨ ਵਜੇ ਤੱਕ ਸਾਡੇ ਬੰਦੇ ਖੜੇ ਨੇ, ਉੱਤੋਂ ਬਾਰਿਸ਼ ਪੈਂਦੀ ਰਹੀ ਹੈ, ਬਾਰਿਸ਼ ਪੈਂਦੀ, ਤਿੰਨ ਵਜੇ ਤੱਕ ਬੰਦੇ ਖੜੇ ਨੇ। ਇਹਨਾਂ ਨੇ ਕਿਹਾ ਵੀ ਤਿੰਨ ਨੰਬਰ ਚੌਂਕੀ 'ਚ ਹੈਗਾ ਵੇ। ਅਸੀਂ ਇਹ ਕਹੀਏ ਪਤਾ ਨਹੀਂ ਕਿੱਥੇ ਲੈ ਗਏ, ਕਿੱਥੇ ਕਿੱਥੇ ਲੈ ਗਏ। ਫਿਰ ਨਾ ਖੜੇ ਉੱਥੇ ਹੀ ਰਹੇ ਨੇ। ਫਿਰ ਸਵੇਰੇ ਸਾਨੂੰ ਪਤਾ ਕਿਸੇ ਨੇ ਫੋਨ ਕੀਤਾ ਵੀ ਤਿੰਨ ਨੰਬਰ ਚੌਂਕੀ ਹੈਗਾ ਹੈ, ਤਿੰਨ ਨੰਬਰ ਚੌਂਕੀ। ਫਿਰ ਅਸੀਂ ਉੱਥੇ ਚਾਹ ਪਾਣੀ ਪੀ ਕੇ ਆਇਆ, ਤੇ ਪੀਂਦੇ ਵੇ ਨਾ ਪੀਂਦੇ ਵੇ ਉਹਨਾਂ ਦੀ ਮਰਜ਼ੀ ਹੈ। ਤੇ ਉੱਥੇ ਦਾ ਉਸ ਦਿਨ ਦਾ ਉੱਥੇ ਹੀ ਬੈਠਾ ਹੈ। ਮੇਰੇ ਬੱਚੇ ਦਾ ਕੋਈ ਕਸੂਰ ਨਹੀਂ ਹੈਗਾ ਜੇ। ਦੂਜਾ ਰੱਬ ਵੱਲੋਂ ਘਰ ਨਹੀਂ ਸੀ ਹੈਗਾ,
ਉਹ ਅੰਦਰ ਬੈਠਾ ਪਤਾ ਵੀ ਬਾਰ ਬਾਰ ਇੱਕੋ ਹੀ ਗੱਲ ਕਰਦਾ ਕਿ ਮੇਰਾ ਕੋਈ ਕਸੂਰ ਨਹੀਂਗਾ।
ਦੂ- ਦੂਜਾ ਘਰ ਹੀ ਨਹੀਂ ਸੀ, ਉਹ ਰੱਬ ਵੱਲੋਂ ਬਾਹਰ ਗਿਆ ਸੀ ਉੱਥੇ।
ਤੁਸੀਂ ਕੀ ਚਾਹੁੰਦੇ ਹੋ ਹੁਣ?
ਮੈਂ ਇਹ ਚਾਹੁੰਦੀ ਹਾਂ ਮੇਰੇ ਇਨਸਾਫ ਦੇਣ। ਮੇਰੇ ਬੱਚੇ ਦਾ ਪਰਚਾ ਬਣਾਇਆ ਨਾ, ਇਹਨੇ ਕੋਲ ਬਹਿ ਕੇ ਬਣਾਇਆ, ਇਹਨੇ ਕੋਲ ਬਹਿ ਕੇ ਬਣਾ
ਭੰਡਾਰੀ ਨੇ
ਕਿੰਨੇ
ਕੋਲ
ਬਣਵਾਇਆ ਕੋਲ ਬਹਿ ਕੇ,
ਕਿੰਨੇ ਬਣਵਾਇਆ?
ਬਣਾ ਕੋਲ ਬਹਿ ਕੇ ਬਣਾਇਆ।
ਭੰਡਾਰੀ ਭੰਡਾਰੀ ਨੇ।
ਉਹ ਪਰਚਾ ਰੱਦ ਕਰਨ, ਮੈਨੂੰ ਇਨਸਾਫ ਦੇਣ, ਮੇਰੇ ਬੱਚੇ ਮੇਰੀ ਝੋਲੀ 'ਚ ਪਾ ਦੇਣ।
ਸਾਨੂੰ ਦੋਨਾਂ ਦਾ ਸਟੇ ਆਰਡਰ।
ਹਾਂ, ਹਾਂਜੀ।
ਹਾਂਜੀ, ਮੇਰਾ ਨਾਮ ਬਿੰਦੀਆ ਬਤਰਾ, ਜੋਗਿੰਦਰਪਾਲ ਕਾਲਾ ਮੇਰਾ ਹਸਬੈਂਡ। ਕੋਈ ਸਾਡਾ ਉਹਨਾਂ ਨਾਲ ਕੋਈ ਲਿੰਕ ਨਹੀਂ ਸੀਗਾ, ਕੋਈ ਗੋਲੀ ਮਾਰਨ ਦਾ ਸਾਨੂੰ ਨਹੀਂ ਪਤਾ। ਇਹ ਤਾਂ ਅੰਦਰ ਸੀਗੇ, ਘਰ ਬੈਠੇ ਹੋਏ ਰੋਟੀ ਖਾਣ ਲੱਗੇ ਸੀਗੇ ਤੇ ਨਾਲ ਹੀ ਪਤਾ ਲੱਗਿਆ ਵੀ ਕਿਸੇ ਨੇ ਦੱਸਿਆ ਵੀ ਗੋਲੀ ਵੱਜ ਗਈ ਤੇ ਪੰਜ ਮਿੰਟ ਬਾਅਦ ਹੀ ਨਾ ਜਿਵੇਂ ਇਹਨਾਂ ਦਾ ਕੋਈ ਪਲਾਨ ਬਣਿਆ ਹੋਇਆ ਸੀਗਾ, ਪੁਲਿਸ ਆ ਗਈ। ਪੁਲਿਸ ਇਹਨਾਂ ਨੂੰ ਕਹਿੰਦੀ ਤੁਸੀਂ ਸਾਡੇ ਨਾਲ ਚਲੋ ਜੀ, ਤੁਹਾਡੇ ਮਹੱਲੇ 'ਚ ਵਾਰਦਾਤ ਹੋਈ ਆ।
ਇਹਨਾਂ ਪਲਾਨ ਨਹੀਂ ਬਣਾਇਆ, ਇਹਨਾਂ ਪਲਾਨ ਨਹੀਂ ਬਣਾਇਆ।
ਉਹ ਕਹਿੰਦੇ ਚਲੋ ਜੀ। ਚਲੋ, ਉਹਨਾਂ ਦੇ ਮਨ 'ਚ ਚੋਰ ਨਹੀਂ ਸੀ, ਅਗਲੇ ਚੁੱਪ ਕਰਕੇ ਚਲੇ। ਉਸ ਤੋਂ ਬਾਅਦ ਇਹਨਾਂ ਨੇ ਸਾਡਾ ਬੰਦਾ ਹੀ ਪਿਸਟਲ ਵੀ ਮੰਗੀ, ਪਿਸਟਲ ਦੀਆਂ ਗੋਲੀਆਂ ਵੀ ਇਹਨਾਂ ਨੇ ਕੱਢੀਆਂ।
ਅਸੀਂ ਅਸੀਂ ਬੇਟਾ ਬੂਹਾ ਹੀ ਨਾ ਖੋਲਦੇ।
ਰੁਮਾਲ ਦੇ ਵਿੱਚ ਇਹਨਾਂ ਨੇ ਪਿਸਟਲ ਰੈਪ ਅਲੱਗ ਕੀਤੀ ਆ, ਗੋਲੀਆਂ ਅਲੱਗ ਰੈਪ ਕੀਤੀਆਂ ਔਰ ਉਹ ਗੋਲੀਆਂ ਮੈਚ ਵੀ ਨਹੀਂ ਹੋਈਆਂ। ਉਹ ਦੇਸੀ ਪਿਸਟਲ ਸੀਗੀ। ਔਰ ਜਿਹੜਾ ਗੋਲੀਆਂ ਮਾਰੀਆਂ, ਤਿੰਨ ਪਤਲੇ ਮੁੰਡੇ ਸੀ, ਉਹਦੀ ਘੋਨੀ ਦੀ ਹਜ਼ਾਰ ਹੈਗੀ ਆ, ਉਹਦੇ ਤਿੰਨੋਂ ਮੁੰਡੇ ਆ, ਤਿੰਨੋਂ ਪਤਲੇ, ਤਿੰਨੋਂ ਮੋਟਰਸਾਈਕਲ ਤੇ ਬੈਠੇ ਸੀ। ਨਾਮ ਨਹੀਂ ਮੈਨੂੰ ਉਹਨਾਂ ਦਾ ਪਤਾ।
ਉਹ ਵੀਨਾ ਭਾੜਨ ਉਹਦਾ ਨਾਂ ਆ, ਤੇ ਉਹਦੇ ਮੁੰਡਿਆਂ ਨੇ ਗੋਲੀ ਚਲਾਈ। ਲੋਕਾਂ ਨੇ ਉੱਥੇ ਖੜੇ ਜਿਹੜੇ ਆਸ-ਪਾਸ ਦੁਕਾਨਾਂ ਸੀ, ਉਹਨਾਂ ਨੇ ਵੀ ਦੇਖੀਆਂ। ਵੀਨਾ ਭਾੜਨ ਦੇ ਮੁੰਡੇ, ਤਿੰਨੋਂ ਮੁੰਡੇ ਸੀ, ਤਿੰਨਾਂ ਨੇ ਗੋਲੀਆਂ ਚਲਾਈਆਂ।
ਜਦੋਂ ਤੁਹਾਡੇ ਹਸਬੰਡ ਦੀ ਪਿਸਟਲ ਵੇਖੀ, ਉਹਦੇ 'ਚ ਪੂਰੀਆਂ ਗੋਲੀਆਂ ਸੀ?
ਪੂਰੀਆਂ ਗੋਲੀਆਂ ਸੀ।
ਪੂਰੀਆਂ ਗੋਲੀਆਂ, ਪੂਰੀਆਂ।
ਇੱਥੇ ਗੋਆ ਜਿਹੜੇ ਲੈ ਕੇ ਗਏ ਨਾ ਪੁਲਿਸ ਵਾਲੇ, ਉਹ ਵੀ ਇੱਥੇ ਹੀ ਹੈਗੇ, ਉਹ ਉਹ ਵੀ ਇੱਥੇ ਹੀ ਹੈਗੇ ਆ ਜਿਹੜੇ ਲੈ ਕੇ ਗਏ।
ਉਹ ਨਾਲ ਹੀ ਹੈਗਾ, ਉਹਨਾਂ ਨੂੰ ਪੁੱਛ ਲਓ।
ਹੁਣ ਤੁਹਾਡੀ ਕੀ ਡਿਮਾਂਡ ਹੈਗੀ ਹੈ ਜੀ?
ਸਾਡੀ ਡਿਮਾਂਡ, ਸਾਡਾ ਪਰਚਾ ਰੱਦ ਕਰੋ ਤੇ ਬਸ ਸਾ- ਦੋਨਾਂ ਨੂੰ ਕਲੀਨ ਚਿੱਟ ਦੇ ਦਿਓ, ਬਸ ਅਸੀਂ ਚੱਲ ਜਾਂਦੇ, ਅਸੀਂ ਸ਼ਾਂਤ ਹੋ ਕੇ ਚੱਲ ਜਾਂਦੇ ਬਸ।
ਤੁਹਾਡੇ ਹਸਬੰਡ ਦੂਜੇ ਕਿਹੜੇ ਨੇ ਜੀ?
ਦਿਓਰ ਆ ਮੇਰਾ ਹੀਰਾ ਲਾਲ।
ਇਹ ਆਪਣਾ ਨਾ।